ਗਉੜੀ। ਪਾਪ ਪੁੰਨ ਦੁਇ ਬੈਲ ਬਿਸਾਹੇ ਪਵਨ ਪੂੰਜੀ ਪਰਗਾਸਿਓ। ਤ੍ਰਿਸ਼ਨਾ ਗੂਣ ਭਰੀ ਘਟ ਭੀਤਰ ਇਨ ਬਿਧਿ ਟਾਂਡ ਬਿਸਾਹਿਓ।
ਹੁਣ ਸੰਸਾਰ ਦੀ ਗੱਲ ਸ਼ੁਰੂ ਕਰ ਲਈ, ਇਹ ਤਾਂ ਸਿਰੇ ਲਾਤੀ ਨਾ ਗੱਲ, ਹੁਣ ਸਿਰੇ ਲਾ ਕੇ ਥੱਲੇ ਆ ਗਿਆ। ਹੁਣ ਸੰਸਾਰ ਕੀ ਹੈ?
ਪਾਪ
ਸੰਸਾਰ ਦੇ ਵਿੱਚ ਪਾਪ ਪੁੰਨ ਦੋ ਬੈਲ ਨੇ। ਪਾਪ ਪੁੰਨ ਦੋਨੋਂ ਭਾਈ, ਦੋਹੋਂ ਮਿਲ ਕੇ ਸਿਸ਼ਟ ਉਪਾਈ। ਮਨ ਪਾਪੀ ਹੈ। ਪਾਪੀ ਕਿਉਂ ਹੈ? ਮਨ ਆਪਣੇ ਭਾਣੇ ਚੱਲਦਾ, ਆਪਣੇ ਫੁਰਨੇ ਉਠਾਲਦਾ, ਆਪਣੀ ਮਰਜ਼ੀ ਕਰਦਾ, ਜਿਹਨੇ ਜੇ ਮਰਜ਼ੀ ਕਰਦਾ ਪਾਪ ਹੈ। ਮਰਜ਼ੀ ਕਰਨਾ ਪਾਪ ਹੈ। ਹੁਕਮ ਦਾ ਵਿਰੋਧ ਕਰਦਾ, ਅੰਤਰਾਤਮਾ ਦਾ ਵਿਰੋਧ ਕਰਦਾ, ਇਹ ਪਾਪ ਹੈ। ਇੱਕ ਬਲਦ ਇਹ ਹੈ ਗੱਡੀ ਦਾ, ਗੱਡੀ ਚੱਲਦੀ ਹੈ ਨਾ, ਇੱਕ ਬਲਦ ਤਾਂ ਇਹ ਹੈ ਇੱਕ ਪਾਸੇ, ਇੱਕ ਪਾਸੇ ਚਿੱਤ ਹੈ ਅੰਤਰਾਤਮਾ, ਉਹ ਪੁੰਨ। ਉਹ ਕਹਿੰਦਾ ਭਾਈ ਧਰਮ ਦੇ ਕੰਮ ਕਰ, ਇਹ ਕਹਿੰਦਾ ਵੀ ਸਰਦਾ ਨਹੀਂ ਮਾਇਆ ਬਿਨਾਂ, ਝੂਠ ਬਿਨਾਂ ਦੁਕਾਨ ਨਹੀਂ ਚੱਲਦੀ, ਝੂਠ ਬੋਲਣਾ ਪੈਂਦਾ। ਚੱਲਦਾ ਜਾਂਦੀ ਹੈ, ਉਹ ਥੋੜਾ ਜਿਹਾ ਪਹਿਲਾਂ ਪਹਿਲਾਂ ਔਖਾ ਹੈ, ਕਹਿੰਦਾ ਛੱਡੋ ਪਰੇ, ਚੱਲਦੀ ਉਹ ਨਹੀਂ ਜੀ ਹੈ। ਮੰਨ ਲਿਆ ਵੀ ਚੱਲਦੀ ਨਹੀਂ ਹੈ, ਔਖਾ ਕੰਮ ਕਰਦਾ ਨਹੀਂ, ਸੌਖਾ ਜਿਹਨੂੰ ਕੋਈ ਜਿਹਨੂੰ ਸੌਖੀ ਰੋਟੀ ਮਿਲੇ ਔਖਾ ਕੰਮ ਕਿਉਂ ਕਰੂ? ਹੁਣ ਕੋਈ ਗੱਡੀ ਚਲਾਉਂਦਾ, ਕਾਰ ਚਲਾਉਂਦਾ, ਉਹਨੂੰ ਐ ਕਹੇ ਤੂੰ ਰਿਕਸ਼ਾ ਚਲਾ, ਚਲਾਉਂਦਾ ਰਿਕਸ਼ਾ ਚਲਾਊ ਦੋ ਸੌ ਰੁਪਇਆ ਕਮਾ ਲੂ, ਉਹਨੂੰ ਦੋ ਸੌ ਤੋਂ ਜ਼ਿਆਦਾ ਦੀ ਤਨਖਾਹ ਮਿਲਦੀ ਹੈ ਰੋਜ਼ ਦੀ, ਨਾਲੇ ਕਾਰ ਚਲਾਉਂਦਾ ਝੱਟ। ਉਹਨੇ ਵਿਚਾਰੇ ਨੇ ਲੱਤਾਂ ਮਾਰਨੀਆਂ ਆਪਣੀਆਂ, ਸੌ ਵੀ ਕਦੇ ਕਮਾ ਲੇ, ਕਦੇ ਪੰਜਾਹ ਕਮਾ ਲੇ। ਇਸ ਕਰਕੇ ਸੌਖੇ ਕੰਮ ਨੂੰ ਹਰੇਕ ਆਦਮੀ ਸੰਸਾਰ 'ਚ ਸੌਖਾ ਕੰਮ ਕਰਦਾ, ਫਿਰ ਉਹਦੀ ਸ਼ਾਨ ਵੀ ਹੈ, ਰਿਕਸ਼ਾ ਵਾਲੇ ਦੀ ਸ਼ਾਨ ਹੈ ਕੋਈ, ਸਮਝੇ? ਇਸ ਕਰਕੇ ਸੰਸਾਰ ਦੇ ਵਿੱਚ ਜਿਹੜੇ ਲੋਕ ਨੇ, ਸੌਖਾ ਕੰਮ ਔਰ ਸ਼ਾਨ ਦੋ ਚੀਜ਼ਾਂ ਨੇ। ਦੁਨੀਆ ਦੀ ਵਡਿਆਈ ਔਰ ਕੰਮ ਸੌਖਾ, ਇਹ ਦੋ ਚੀਜ਼ਾਂ ਮਗਰ ਦੁਨੀਆ ਭੱਜੀ ਹੋਈ ਹੈ। ਔਖਾ ਨਹੀਂ ਕੰਮ ਕਰਦੇ। ਹੁਣ ਇਹ ਕਾਰ ਗਾਖੜੀ ਹੈ, ਸੱਚ ਵਾਲੀ ਕਾਰ ਗਾਖੜੀ ਹੈ, ਔਖੀ ਹੈ। ਉਹ ਕਹਿੰਦਾ ਔਖਾ ਜ਼ਰੂਰ ਕਰਨੇ ਜਾਂ ਸੌਖੇ ਨਾਲ ਰੋਟੀ ਮਿਲਦੀ ਹੈ। ਹਾਂਜੀ,
ਪਾਪ ਪੁੰਨ ਦੁਇ ਬੈਲ ਬਿਸਾਹੇ ਪਵਨ ਪੂੰਜੀ ਪਰਗਾਸਿਓ।
ਪੂੰਜੀ ਕੀ ਹੈ ਉਹਨਾਂ ਕੋਲ ਹਾਲੇ? ਕਿੰਨਾ ਚਿਰ ਨੇ ਗੱਡੀ ਨੇ ਚੱਲਣਾ? ਬਾਜਨਾ ਕਿ ਸਾਹ ਹੁੰਦਾ
ਪਵਨ ਪੂੰਜੀ ਪ੍ਰਗਾਸ।
ਸਾਹ, ਆਹੋ ਹਵਾ ਜਿੰਨਾ ਚ ਸਾਹ ਆਉਂਦਾ ਇੰਨਾ ਕੁ ਜਿਹੜੇ ਹੈ ਇਹਨਾਂ ਦਾ ਬਸ।
ਪਵਨ ਪੂੰਜੀ।
ਇਹ ਇਹਨਾਂ ਜਿਵੇਂ ਆਪਾਂ ਬੌਲਦ ਰਜਾ ਲਏ, ਕਿੰਨੇ ਕਿਲੋਮੀਟਰ ਜਾਣਗੇ, ਕਿੰਨੇ ਉਹਦੇ ਬਾਅਦ ਫਿਰ ਪੱਠੇ ਖਾਣੇ ਪੈਣੇ ਨੇ ਉਹਨਾਂ ਨੂੰ, ਫਿਰ ਛੱਡ ਦੇਣਾ ਨਾ, ਅਗਲਾ ਪੜਾਅ ਫੇਰ ਸਹੀ। ਜਿੰਨਾ ਕਿ ਨਾ ਦਮ ਹੈ ਨਾ, ਜਿੰਨਾ ਤੇਲ ਪਾਇਆ ਗੱਡੀ ਨੇ ਓਨਾ ਹੀ ਚੱਲਣਾ ਨਾ, ਉਹ ਸਾਹਾਂ ਦਾ ਹੀ ਤੇਲ ਪਿਆ ਹੋਇਆ ਚ, ਬਸ ਓਨਾ ਹੀ ਚੱਲਣਾ ਇਹਨੇ। ਗਾਹਾਂ ਜਾ ਕੇ ਬੰਦ, ਫਿਰ ਦੂਜੀ ਗੱਡੀ ਚਾਹੀਦੀ ਹੈ।
ਤ੍ਰਿਸ਼ਨਾ ਗੂਣ ਭਰੀ ਘਟ ਭੀਤਰ ਇਨ ਬਿਧਿ ਟਾਂਡ ਬਿਸਾਹਿਓ।
ਹੁਣ ਲੱਦਿਆ ਕੀ ਹੋਇਆ? ਤ੍ਰਿਸ਼ਨਾ ਦੀ ਗੁਣ ਲੱਦੀ ਹੋਈ। ਤ੍ਰਿਸ਼ਨਾ, ਤ੍ਰਿਸ਼ਨਾ ਬਸ ਮਾਇਆ।
ਮਾਇਆ ਦੀ ਭੁੱਖ।
ਹਾਂ, ਮਾਇਆ ਦੀ ਭੁੱਖ ਹੈ, ਤ੍ਰਿਸ਼ਨਾ ਦੀ।
ਗੁਣ ਭਰੀ ਘਟ ਭੀਤਰ,
ਹਾਂ, ਹਿਰਦੇ ਵਿੱਚ, ਹਿਰਦੇ ਵਿੱਚ ਹਿਰਦਾ ਹੀ ਗੁਣ ਹੈ, ਉਹਦੇ 'ਚ ਭਰੀ ਜਾਂਦਾ ਹੈ। ਮਾਇਆ, ਮਾਇਆ ਦੀ ਭੁੱਖ ਹੈ, ਮਾਇਆ ਭਰੀ ਜਾਂਦਾ।
ਇਨ ਬਿਧ ਟਾਂਡ ਬਸਾਹਿਓ।
ਆਹ ਸਾਰਾ ਜਿਹੜਾ ਹੈ ਨਾ ਸੰਸਾਰ ਦਾ ਪੂਰਾ ਟਾਂਡਾ, ਟਾਂਡਾ ਹੁੰਦਾ ਕਾਫਲਾ, ਆਪਣੀ ਭਾਸ਼ਾ ਟਾਂਡਾ ਕਹਿੰਦੇ ਨੇ। ਮੇਰਾ ਟਾਂਡਾ ਲਾਦਿਆ ਜਾਏ ਰੇ, ਹਜ਼ਾਰ ਬਲਦ ਹੈ ਚਾਹੇ ਹਜ਼ਾਰ, ਅੱਗੇ ਬਲਦਾਂ ਤੇ ਕਰਦੇ ਤੇ ਵਪਾਰ, ਉਹ ਕਾਫਲੇ ਨੂੰ ਟਾਂਡਾ ਕਹਿੰਦੇ ਤੇ। ਜਿੰਨਾ ਕਾਫਲਾ ਨਾ ਬਲਦਾਂ ਦਾ ਲੱਦਿਆ ਹੋਇਆ, ਉਹਦਾ ਨਾਂ ਟਾਂਡਾ ਹੁੰਦਾ ਸੀ। ਆਪਣੀ ਭਾਸ਼ਾ ਦਾ ਲਫ਼ਜ਼ ਹੈ ਟਾਂਡਾ, ਉਰਦੂ ਚ ਕਾਫਲਾ ਕਹਿੰਦੇ ਨੇ।
ਐਸਾ ਨਾਇਕ ਰਾਮ ਹਮਾਰਾ,
ਐਸਾ ਨਾਇਕ ਰਾਮ ਹਮਾਰਾ, ਰਾਮ ਸਾਰਿਆਂ ਦੇ ਅੰਦਰ ਹੈ, ਨਾਲੇ ਰਾਮ ਅੰਦਰ ਹੈ, ਰਾਮ ਨਾਇਕ ਹੈ।
ਸਗਲ ਸੰਸਾਰ ਕੀਓ ਬਣਜਾਰਾ।
ਰਾਮ ਨਾਇਕ ਉਹ ਹੁੰਦਾ ਜਿਹੜਾ ਸਾਰਿਆਂ ਦੇ ਵਿੱਚ ਹੋਵੇ, ਰਾਮ ਸਾਰਿਆਂ ਦੇ ਵਿੱਚ ਹੈ।
ਸਗਲ ਸੰਸਾਰ ਕੀਓ ਬਣਜਾਰਾ।
ਬਸ ਸਾਰਾ ਸੰਸਾਰ ਬਣਜਾਰਾ ਕਰਿਆ ਹੋਇਆ ਉਹਨੇ। ਚਲੋ ਬਈ ਲੱਦੀ ਜਾਓ, ਕਰੀ ਜਾਓ, ਇਹੀ ਕਰੀ ਜਾਓ, ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹੀ ਕਰੀ ਜਾਓ। ਹੂੰ
ਰਹਾਉ। ਕਾਮ
ਠੱਗੀ ਲਾਈ ਹੈ ਨਾ।
ਕਾਮ ਕ੍ਰੋਧ ਦੋਇ ਭਏ ਜਗਾਤੀ, ਮਨ ਤਰੰਗ ਬਟਵਾਰਾ।
ਆ ਜਿਹੜਾ ਕਾਮ ਔਰ ਕ੍ਰੋਧ ਹੈ, ਇਹ ਜਿਹੜਾ ਟਾਂਡੇ ਦੇ ਵਿੱਚ ਜਗਾਤ ਲੈਂਦੇ ਨੇ, ਕ੍ਰੋਧ ਵੀ ਜਗਾਤ ਲੈ ਲੈਂਦਾ। ਕ੍ਰੋਧ ਆ ਕੇ ਕਰਤਾ ਕਿਸੇ ਦਾ ਖੂਨ, ਗੂਣ ਗੂਣ ਤਾਂ ਹੌਲੀ ਹੋਏ ਜਾਣੀ ਹੈ ਫਿਰ, ਜੋ ਧਨ ਜੋੜਿਆ ਹੋਇਆ ਉਹ ਤਾਂ ਜਾਣਾ ਹੀ ਹੈ ਫਿਰ। ਕ੍ਰੋਧ ਦੇ ਨਾਲ, ਕ੍ਰੋਧ ਦੇ ਨਾਲ ਅੱਡ ਹੋ ਗਏ। ਕਹਿੰਦਾ ਪਹਿਲਾਂ ਤਾਂ ਸੋਲਾਂ ਬੱਸਾਂ ਦੀਆਂ, ਹੁਣ ਤਾਂ ਮੇਰੀ ਇੱਕੋ ਹੈ, ਸੋਲ੍ਹਵਾਂ ਹਿੱਸਾ ਨਾ। ਪਹਿਲਾਂ ਸੋਲਾਂ ਨੂੰ ਕਹਿੰਦਾ ਵੀ ਸਾਡੀ ਬੱਸ ਆ ਗਈ, ਜਿਹਦੀ ਮਰਜ਼ੀ ਚੜ੍ਹ ਜਾਵੇ, ਹੁਣ ਤਾਂ ਇੱਕੋ ਹੀ ਰਹਿ ਗਈ ਉਹਦੀ, ਅੱਡ ਜੋ ਹੋ ਗਿਆ, ਉਹ ਵੀ ਗੁੱਸੇ ਨਾਲੇ ਹੋਇਆ। ਕ੍ਰੋਧ ਬਟਵਾਰਾ ਕਰ ਦਿੰਦਾ, ਇਹ ਬਟਵਾਰਾ ਹੈ।
ਕਾਮ ਕ੍ਰੋਧ ਦੋਇ ਭਏ ਜਗਾਤੀ, ਮਨ ਤਰੰਗ ਬਟਵਾਰਾ।
ਹਾਂ, ਜਗਾਤੀ ਮਨ, ਮਨ ਦੀ ਤਰੰਗ ਹੀ ਹੈ ਨਾ ਇਹਦੇ ਨਾਲ, ਮਨ ਦੀ ਤਰੰਗ ਕਾਮ ਕ੍ਰੋਧ ਨਾਲ ਹੀ ਚੱਲਦੀ ਹੈ ਨਾ। ਮਨ ਵਿੱਚ ਕਾਮ ਕ੍ਰੋਧ ਨਾਲ ਤਰੰਗ ਚੱਲਦੀ ਹੈ। ਗੁੱਸਾ ਆ ਗਿਆ ਮਨ ਨੂੰ, ਕਹਿੰਦਾ ਮੇਰਾ ਅੱਡ ਹੋਣਾ। ਗੁੱਸੇ ਦਾ ਅਸਰ ਹੁੰਦਾ ਨਾ ਮਨ ਦੇ ਉੱਤੇ, ਕਾਮਨਾਵਾਂ ਦਾ ਅਸਰ ਹੁੰਦਾ ਜਾਂ ਗੁੱਸੇ ਦਾ ਅਸਰ ਹੁੰਦਾ, ਇਹ ਬਟਵਾਰਾ ਕਰ ਦਿੰਦਾ, ਪਾੜ ਦਿੰਦਾ ਨਾ, ਇਕੱਠ ਨਹੀਂ ਰਹਿਣ ਦਿੰਦਾ।
ਪੰਚ ਤਤ ਮਿਲ ਦਾਨ ਨਿਵੇਰੈ, ਟਾਂਡਾ ਉਤਰਿਓ ਪਾਰਾ।
ਜੇ ਪੰਜ ਤੱਤ ਦੋਏ ਮਿਲ ਜਾਣ, ਜੇ ਮਨ ਅਰ ਚਿੱਤ ਇਕੱਠੇ ਹੋ ਜਾਣ, ਤੱਤ ਇੱਕ ਵਚਨ ਹੈ ਇੱਥੇ।
ਪੰਚ ਤਤ ਮਿਲ ਦਾਨ ਨਿਵੇਰੈ,
ਹਾਂ, ਤੱਤ ਇੱਕ ਵਚਨ ਹੈ। ਜੇ ਚਿੱਤ ਅਰ ਮਨ ਇਕੱਠੇ ਹੋ ਜਾਣ ਕਿਤੇ, ਤਾਂ ਕਹਿੰਦੇ ਨਿਬੜ ਜਾਂਦਾ ਇਹਦਾ।
ਮਿਲ ਦਾਨ ਨਿਵੇਰੈ, ਟਾਂਡਾ ਉਤਰਿਓ ਪਾਰਾ।
ਹਾਂ, ਜਿਹੜਾ ਪਿਛਲਾ ਦੇਣ ਲੈਣਾ ਨਾ, ਇਹ ਨਿਬੜ ਜਾਂਦਾ। ਇਹ ਸਾਰਾ ਦਾਨ ਕਰ ਦਿੰਦੇ ਨੇ, ਦਾਨ ਕਰ ਦਿੰਦੇ ਨੇ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ, ਬਾਬੇ ਨਿਬੜ ਗਿਆ।
ਨਾਨਕ ਤਨ ਕਾ ਪਾਈਐ।
ਇਹ ਸਾਰਾ ਦਾਨ ਕਰ ਦਿੰਦੇ ਨੇ।
ਟਾਂਡਾ ਉਤਰਿਓ ਪਾਰਾ, ਟਾਂਡਾ ਉਤਰਿਓ ਪਾਰਾ।
ਆ ਟਾਂਡਾ ਪਾਰ ਉਤਰ ਗਿਆ। ਫਿਰ ਜਿਹੜਾ ਇਹਨੂੰ ਨਿਬੇੜ ਦਿੰਦੇ ਨੇ ਨਾ ਦਾਨ, ਉਹ ਬਗਾਨੀ ਚੀਜ਼ ਹੈ ਆਪਣੀ। ਦਾਨ ਅਸਲ 'ਚ ਆਪ ਨਹੀਂ ਕਰਦੇ, ਦਾਨ ਸਾਨੂੰ ਹੈ ਕੀਤਾ ਹੋਇਆ।
ਦਾਤਾ ਨਾ ਪਰਮੇਸ਼ਰ, ਅਸੀਂ ਮੰਗਤੇ ਹਾਂ ਨਾ, ਜੋ ਸਾਡੇ ਕੋਲ ਸੌਦਾ ਸਾਨੂੰ ਦਾਨ ਚ ਮਿਲਿਆ ਹੋਇਆ, ਅਸੀਂ ਨਹੀਂ ਦਾਨ ਕੀਤਾ। ਅਸਲ ਦਾਨ ਸਾਡੇ ਕੋਲ ਦਾਨ ਦੀ ਚੀਜ਼ ਹੈ, ਇਹ ਨਿਬੇੜਤਾ ਉਹਨੂੰ, ਇਹ ਦੇ ਦਿੱਤਾ ਜਿਹਦੀ ਚੀਜ਼ ਉਹਨੂੰ, ਜਿਸ ਕੀ ਵਸਤ ਤਿਸ ਆਗੇ ਰੱਖ। ਜਿੰਨਾ ਚਿਰ ਅਸੀਂ ਕਹਿੰਦੇ ਹਾਂ ਸਾਡਾ, ਓਨਾ ਚਿਰ ਦਾਨ ਹੋ ਸਕਦਾ, ਅਸੀਂ ਦਾਨ ਮੰਨ ਸਕਦੇ ਹਾਂ ਇਹਨੂੰ। ਦਾਨ ਹੈ ਸਾਡੇ ਕੋਲ ਕੀਤਾ ਹੈ। ਦਾਨ ਮਾਲਕ ਦਾ ਹੀ ਹੁੰਦਾ ਹੈ, ਆਪਣਾ ਨਹੀਂ ਹੁੰਦਾ। ਦਾਨ ਨੂੰ ਆਪਣਾ ਨਹੀਂ ਕਹਿ ਸਕਦੇ। ਤੇ ਦਾਨ ਇੱਥੇ ਰਹਿ ਵੀ ਜਾਣਾ, ਜੇ ਦਿੱਤਾ ਹੋਇਆ ਜਿੰਨਾ ਖਾਣਾ ਖਾ ਲਓ, ਬਾਕੀ ਇੱਥੇ ਹੀ ਰਹਿ ਜਾਣਾ। ਨਿਬੇੜਿਓ ਉਹਨੂੰ, ਨਿਬੇੜਦਾ ਵੀ ਤੇਰਾ ਹੀ ਆ, ਅਸੀਂ ਤਾਂ ਜਿੰਨਾ ਚਿਰ ਰਹਿੰਦੇ ਹਾਂ ਖਾਂਦੇ ਹਾਂ।
ਕਹਿਤ ਕਬੀਰ ਸੁਨੋ ਰੇ ਸੰਤੋ ਅਬ ਐਸੀ ਬਣ ਆਈ।
ਕਹਿਤ ਕਬੀਰ ਸੁਣੋ ਰੇ ਸੰਤੋ, ਕਬੀਰ ਕਹਿੰਦਾ ਸੰਤੋ ਸੁਣੋ ਮੇਰੀ ਗੱਲ, ਹੁਣ ਐਸੀ ਹਾਲਤ ਹੋ ਗਈ, ਐਸੀ ਦਸ਼ਾ ਬਣੀ ਹੈ ਮੇਰੀ, ਮੇਰੀ ਐਸਾ ਅੰਦਰ ਮਨ ਚਿੱਤ ਦੀ ਐਸੀ ਬਣੀ ਹੈ ਦੋਨਾਂ ਦੀ, ਐਸੀ ਐਸੀ ਉਹਨਾਂ ਦੀ ਗੱਲ ਰਲੀ ਹੈ।
ਘਾਟੀ ਘਾਟ ਘਾਟੀ ਚੜ੍ਹਤ ਬੈਲ ਇਕ ਥਾਕਾ ਚਲੋ ਗੋਣ ਛਟਕਾਈ।
ਬਈ ਘਾਟੀ ਚੜਦਾ ਸੀਗਾ, ਇੱਕ ਵਾਰ ਥੱਕ ਗਿਆ, ਮਨ ਥੱਕ ਗਿਆ। ਉਹਨੇ ਆ ਜਿਹੜੀ ਗੋਣ ਸੀ ਨਾ ਮਾਇਆ ਵਾਲੀ ਛੱਡਤੀ, ਇਹਦੇ ਕੀ ਲੈਣਾ ਛੱਡ ਪਰੇ, ਇਹ ਤੇ ਆਪਾਂ ਕੀ ਕਰਾਉਣਾ ਉੱਪਰ।
ਘਾਟੀ ਚੜ੍ਹ ਤੇ ਬੈਲ ਥਾਕਾ
ਮੇਰੇ ਹੱਥ ਉਹ ਥੱਕ ਗਿਆ ਵੀ ਕਿੱਥੇ ਤੱਕ ਤੁਸੀਂ ਮਾਇਆ ਦਾ ਇਕੱਠਾ ਕਰ ਲਓਗੇ, ਇਹਦੇ ਕੋਈ ਹੱਦ ਹੈ ਮਾਇਆ ਦੀ, ਮਾਇਆ ਦੀ ਕੋਈ ਹੱਦ ਹੈ, ਬੜਾ ਕਿੱਥੇ ਤੇ ਕੋਈ ਬੜਾ ਬਣ ਜੂਗਾ, ਇਹਦੀ ਕੋਈ ਹੱਦ ਹੈ।
ਚਲੋ ਗੋਣ ਛਟਕਾਈ।
ਉਹਨੇ ਗੋਣੇ ਛੱਡਤੀ। ਨਾਲੇ ਇਹਦਾ ਆਪਣੇ ਕਹਿੰਦਾ ਕੰਮ ਦੀ ਵੀ ਨਹੀਂ ਚੀਜ਼, ਚੀਜ਼ ਤਾਂ ਸਰੀਰ ਦੇ ਕੰਮ ਦੀ ਹੈ, ਨਾ ਚਿੱਤ ਦੇ ਕੰਮ ਦੀ ਹੈ, ਨਾ ਮਨ ਦੇ ਕੰਮ ਦੀ ਹੈ। ਇਹ ਗੋਣ ਆਪਣੇ ਕੰਮ ਦੀ ਚੀਜ਼ ਰੱਖੋ, ਪਾਓ ਗੋਣ ਦੇ ਵਿੱਚ, ਆਪਣੇ ਖਾਣ ਵਾਲੀ ਪਾਓ। ਅੱਗੇ ਭੁੱਖਾ ਗਿਆ ਖਾਏ, ਜਿਨ ਬੱਤੇ ਹਰ ਨਾਮ ਨਾ ਬੀਜਿਆ, ਨਾ ਉਹਦਾ ਬੋਝ ਹੈ, ਨਾ ਹੌਲੀ ਹੈ ਨਾ ਭਾਰੀ ਹੈ, ਉਹ ਚੀਜ਼ ਚੱਕੋ। ਹਰ ਕੀ ਕਥਾ ਦਾ ਗਿਆਨ ਚੱਕੋ, ਨਾ ਹੌਲੀ ਹੈ ਨਾ ਭਾਰੀ ਹੈ, ਜਿਹੜੀ ਇਹ ਤਾਂ ਭਾਰੀ ਹੈ, ਇਹਦਾ ਵਜਨ ਮਾਇਆ ਦਾ ਵਜਨ ਹੈ ਹਰ ਵਕਤ, ਮਾਇਆ ਦੀ ਚਿੰਤਾ ਹਰ ਵਕਤ।
ਘਾਟੀ ਚੜ੍ਹਤ ਬੈਲ ਇਕ ਥਾਕਾ ਚਲੋ ਗੋਣ ਛਟਕਾਈ।
ਇਸ ਕਰਕੇ ਐਸਾ ਥੱਕਿਆ ਮਨ, ਅੱਕ ਗਿਆ ਮਾਇਆ ਤੇ। ਆ ਜਿਹੜਾ ਸਰੀਰ ਹੈ ਵੀ ਛੱਡਤਾ ਉਹਨੇ, ਸਰੀਰ ਦੀ ਗੋਣ ਛੱਡਤੀ ਤੇ ਇਹਦੀਆਂ ਲੋੜਾਂ ਵੀ ਵਿੱਚੇ ਛੱਡਤੀਆਂ, ਸਰੀਰ ਦਾ ਮੋਹ ਛੱਡਤਾ। ਇਹਦੇ ਕਰਕੇ ਹੀ ਸੀਗਾ ਗੋਣ ਦਾ ਸਰੀਰ ਇਹ ਚੱਕਿਆ ਹੋਇਆ ਇਹਨੇ, ਇਹਦਾ ਹੀ ਰਾਸ਼ਨ ਦਾ ਔਖਾ ਇਹਨੂੰ, ਇਹ ਗੋਣ ਛੱਡਤੀ ਪਰੇ, ਚਲੋ ਗੋਣ
ਛਟਕਾਈ।
ਛਟਕਾਈ
ਛਟਕਾਈ, ਮਾਇਆ ਦਾ ਮੋਹ ਛੱਡਤਾ ਵੀ ਚਲੋ ਆਪੇ ਮਿਲਦੀ ਰਹੂਗੀ ਰੋਟੀ। ਸੈਲ ਪੱਥਰ ਮੇ ਜਨ ਤੋਂ ਪਾਏ ਤਾਂ ਕਾ ਰਿਜ਼ਕ ਆਗੇ ਕਰਤਾ ਹੈ, ਇਹਦੀ ਚਿੰਤਾ ਹੀ ਛੱਡਤੀ ਸਰੀਰ ਦੀ।
ਅੱਗੇ ਕਰ ਧਰਿਆ।
ਹੂੰ।